ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਗਾਂ ਤੁਹਾਨੂੰ ਦਿਖਾਉਣੀ ਆ, ਅੱਜ ਹੀ ਸੂਈ ਆ, ਤੇ ਇੱਕ ਸੱਜਰ ਸੂਈ ਝੋਟੀ ਤੁਹਾਨੂੰ ਦਿਖਾਉਣੀ ਆ। ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਸੁਣਾਓ ਤੁਸੀਂ?
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਹੈ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ
ਹੈਗਾ 9592628977।
ਠੀਕ ਹੈ ਜੀ।
ਹਾਂਜੀ ਵੀਰ ਜੀ।
ਚੱਲੀ ਜਾਂਦੀ ਸੇਵਾ ਫਿਰ ਉੱਧਰ?
ਚੱਲਣ ਦੀ, ਚੱਲਣ ਦੀ ਵੀਰ ਜੀ।
ਰੋਜ਼ ਜਾਂਦੇ ਤੁਸੀਂ ਹੋ ਨਾ ਬੰਨ ਤੇ ਉੱਥੇ ਸੇਵਾ ਕਰਨ?
ਹਾਂਜੀ ਹਾਂਜੀ ਵੀਰ ਜੀ, ਸਿਰਫ ਕੱਲ੍ਹ ਨਹੀਂ ਗਏ ਉਹ ਚੌਥ ਕਰਕੇ ਨਾ।
ਅੱਛਾ।
ਕੱਲ੍ਹ ਰਾਤ ਚੌਥ ਵਹਿੰਦੇ ਰਹੇ, ਪਰਸੋਂ ਰਾਤ।
ਉੱਥੇ ਰਮਦਾਸ ਜਿਹੜਾ ਮੇਲਾ ਚੱਲਣ ਦਿਆ ਹਨਾ?
ਹਾਂਜੀ ਹਾਂਜੀ, ਉਹ ਕੱਲ੍ਹ ਫਿਰ ਰਾਤ ਥੱਕੇ ਥੁੱਕੇ ਫਿਰ ਕੱਲ੍ਹ ਨਹੀਂ ਜਾਇਆ ਗਿਆ।
ਠੀਕ ਹੈ। ਠੀਕ ਹੈ।
ਹੁਣ ਅੱਜ ਫਿਰ ਤੋੜੇ ਲੱਗੇ ਭਰਨ ਤੇ ਭਲਕੇ ਜਾਵਾਂਗੇ ਲੈ ਕੇ।
ਬੜੀ ਸੰਗਤ ਆਉਂਦੀ ਉੱਥੇ ਵੀ ਹੈ ਨਾ, ਬੜੀ ਦੂਰੋਂ ਦੂਰੋਂ।
ਸੰਗਤ ਬੜੀ ਵੀਰ ਜੀ, ਖਲੋਣ ਨੂੰ ਜਗ੍ਹਾ ਨਹੀਂ ਉੱਥੇ ਵੀਰ ਜੀ ਲੱਭਦੀ।
ਅੱਛਾ, ਠੀਕ ਹੈ।
ਹਾਂਜੀ।
ਤੇ ਪੂਰਾ ਪਾੜ ਪੈ ਗਿਆ ਸੀ ਤੇ ਹੁਣ ਰਹਿ ਗਿਆ।
ਪੂਰਾ ਪੂਰਾ ਵੀਰ ਜੀ, ਹੁਣ ਥੋੜ੍ਹਾ ਜਿਹਾ ਰਹਿ ਗਿਆ, ਥੋੜ੍ਹਾ ਹੀ ਫਰਕ ਰਹਿ ਗਿਆ, 10 ਕਿਲੋ ਦਾ 10 ਕਿਲੋਮੀਟਰ ਦਾ।
ਅੱਛਾ,
ਬਾਕੀ ਵੱਜ ਗਿਆ ਸਾਰਾ ਵੀਰ ਜੀ। ਬਾਕੀ ਤੋੜਿਆਂ ਦੀ ਲੀਹ ਬੰਨੀ ਜਾਂਦੇ, ਬਾਅਦ ਚ ਉੱਤੇ ਜੱਕ ਵਾਲੀ ਵੀਰ ਜੀ ਟਰਾਲੀਆਂ ਪੈਣਗੀਆਂ।
ਠੀਕ ਹੈ।
ਹਾਂਜੀ।
ਤੇ ਹੁਣ ਉਤਨਾ ਵਾੜ ਕਿੰਨੀ ਕੁ ਰਹਿ ਗਈ ਉੱਥੇ?
ਵਾੜ ਵੀਰ ਜੀ ਅੱਧੇ ਕਿੱਲੇ ਦੀ ਰਹਿ ਗਈ ਜੀ, ਅੱਧੇ ਕਿੱਲੇ ਦੀ ਵਾੜ ਵੀਰ ਜੀ ਰਹਿ ਗਈ, ਬਾਕੀ ਵੀਰ ਜੀ ਸਾਰਾ ਵੱਜ ਗਿਆ ਜੀ।
ਅੱਛਾ, ਅੱਧੇ ਕੁ ਕਿੱਲੇ ਦੀ ਰਹਿ ਗਈ ਤੇ ਬਾਕੀ ਜਿਹੜਾ ਹੋ ਗਿਆ ਹਨਾ। ਠੀਕ ਹੈ। ਇਹ ਆ ਵੀ ਚਲੋ ਸਾਰਿਆਂ ਨੇ ਹੱਲਾ ਮਾਰ ਕੇ ਤੇ ਕੰਮ ਖਿੱਚ ਲਿਆ ਵਾ।
ਹਾਂਜੀ। ਸਾਰਿਆਂ ਨੇ ਵੀਰ ਜੀ ਬੜੀ ਦੂਰੋਂ ਵੀਰ ਜੀ, ਬਹੁਤ ਬਹੁਤ ਦੂਰੋਂ ਸੰਗਤਾਂ ਆਉਂਦੀ ਵੀਰ ਜੀ।
ਠੀਕ ਆ।
ਹਾਂਜੀ।
ਤੇ ਇਹ ਆ ਵੀ ਚਲੋ ਮੁਸੀਬਤ ਤੇ ਆਈ ਸੀ, ਸਾਰਿਆਂ ਨੇ ਰਲ ਮਿਲ ਕੇ ਜਿਹੜਾ ਵਾ ਸਾਂਭ ਲਿਆ।
ਬਾਕੀ ਰਲ ਮਿਲ ਕੇ ਵੀਰ ਜੀ ਸਾਂਭ ਲਈ ਹੈ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ।
ਚਲੋ ਇੱਥੇ
ਬਾਕੀ ਲੋਕਾਂ ਵੀਰ ਜੀ ਸੇਵਾ ਵੀ ਬੜੀ ਵੀਰ ਜੀ ਕੀਤੀ ਆ। ਬਾਕੀ ਸਾਰਿਆਂ ਦਾ ਧੰਨਵਾਦ, ਰਲ ਮਿਲ ਕੇ ਸਾਰੇ ਵੀਰ ਜੀ ਹੱਥੋਂ ਹੱਥੀਂ ਬੰਨ ਵੱਜ ਗਿਆ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਹੁਣ 2 ਦਿਨ ਦੇ ਵਿੱਚ ਤੋੜੇ ਲੱਗ ਜਾਣਗੇ ਤੇ ਬਾਅਦ ਚ ਉੱਤੇ ਮਿੱਟੀ ਪੈ ਜਾਊਗੀ ਬਾਅਦ ਚ।
ਹਾਂਜੀ, ਮਿੱਟੀ ਨਾਲੋਂ ਨਾਲ ਵੀਰ ਜੀ ਮਗਰੋਂ ਮਗਰ ਪਈ ਜਾਂਦੀ ਹੈ।
ਹਾਂ। ਅੱਛਾ
ਜਦੋਂ ਸੰਗਤ ਰਾਤ ਨੂੰ ਘਰ ਨੂੰ ਆ ਜਾਂਦੀ ਨਾ ਵੀਰ ਜੀ, ਤੇ ਰਾਤ ਨੂੰ ਜੱਕ ਵਾਲੀ ਟਰਾਲੀਆਂ ਨਾਲ ਮਿੱਟੀ ਪਾਉਂਦੇ ਵੀਰ ਜੀ।
ਅੱਛਾ ਅੱਛਾ, ਜੈਕ ਵਾਲੀ ਟਰਾਲੀਆਂ ਦਾ ਰਾਤ।
ਹਾਂਜੀ, ਉਦੋਂ ਤੁਹਾਨੂੰ ਪਤਾ ਭੀੜ ਦੇ ਵਿੱਚ ਜੱਕ ਵਾਲੀ ਟਰਾਲੀ ਨਹੀਂ ਚੱਲਦੀ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ।
ਠੀਕ ਆ। ਤੇ ਚਲੋ ਫਿਰ ਪਸ਼ੂ ਜਿਹੜੇ ਵਿਖਾਈਏ ਦੋ ਜਿਹੜੇ ਹੈਗੇ ਆ। ਪਹਿਲਾਂ ਝੋਟੀ ਬਾਰੇ ਦੱਸ ਦੋ।
ਇਹ ਵੀਰ ਜੀ ਇਹਨੂੰ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਜੀ, ਮਗਰ ਇਹਦੇ ਕੱਟੀ ਹੈ ਜੀ।
ਅੱਛਾ, ਮਗਰ ਇਹਦੇ ਕੱਟੀ, ਕੱਟੀ ਵੀ ਚੰਗੇ ਟੀਕੇ ਦੀ ਆ।
ਹਾਂਜੀ ਵੀਰ ਜੀ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਇਹਦੇ ਕੋਲ ਵੀਰ ਜੀ ਉਹ 9 ਕਿਲੋ ਹੋਊਗਾ ਤਿਆਰ।
ਅੱਛਾ, ਠੀਕ ਆ।
ਹਾਂਜੀ।
ਕਿੰਨਾ ਕਰੀ ਜਾਊਗੀ?
ਦੁੱਧ ਇਹ ਵੀਰ ਜੀ ਕੋਈ ਬਹੁਤਾ ਨਹੀਂ ਮਿਲਦਾ, ਕੋਈ 10-11 ਕਿਲੋ ਦੁੱਧ ਕਰ ਦੂਗੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਜੇ ਕੋਈ ਵੀਰ ਭਰਾ ਸੇਵਾ ਕਰੂਗਾ ਤਾਂ ਵਾਧੂ ਵੀ ਚਵਾ,
ਬਾਕੀ ਇਹ ਆ ਵੀ ਸੇਵਾ ਵਾਲੀ ਜਗ੍ਹਾ ਤੇ ਚੱਲ ਗਈ, ਦੁੱਧ ਇਹਨੇ ਚੰਗਾ ਭਰੀ ਜਾਣ।
ਬਾਕੀ ਵੀਰ ਭਰਾ ਸੇਵਾ ਕਰੇ ਵਾਧੂ ਹੀ ਚਵਾ ਸਕਦੀ, ਬਸ ਹੁਣ ਜਿਹੜਾ ਮੈਂ ਚੋ ਕੇ ਲਿਆਂਦਾ ਵੀਰ ਜੀ ਇਹ 9 ਕਿਲੋ ਦੁੱਧ ਹੋਊਗਾ।
ਠੀਕ ਹੈ ਜੀ।
ਹਾਂਜੀ।
ਤੋਰ ਦੋ ਫਿਰ ਇੱਕ ਵਾਰੀ।
ਬਾਕੀ ਉਤਰਾਂ ਇਹ ਆ ਵੀ ਚਲੋ ਜੰਮੀ ਪਲੀ ਚੰਗੀ ਆ। ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ 9 ਲੀਟਰ ਆ। ਤੇ ਉਤਰਾਂ ਵੀਰ ਜੀ ਚਵਾ ਚਵੂ ਓਕੇ ਜੇ ਪੂਰਾ?
ਮੈਂ ਨਾ ਵੀਰ ਜੀ ਓਕੇ ਵਿਖਾ।
ਤੇ ਮੁੱਲ ਵੀਰ ਜੀ ਇਹਦਾ ਫਿਰ
ਮੁੱਲ ਵੀਰ ਜੀ 95 ਦੀ ਦੇ ਦਈਏ।
ਕਰ ਦਈਏ ਮਾਨਤਾ ਨਾ, ਆਪ ਹੀ ਕਰ ਦਿਓ ਤੁਸੀਂ।
ਕਰਾ ਲਓ, ਕਰਾ ਲਓ। 90 ਦੀ ਦੇ ਦਾਂਗੇ।
ਅੱਛਾ, 90,000 ਦੀ।
ਹਾਂਜੀ।
ਠੀਕ, ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ, ਵੀਰ ਭਰਾ ਫੋਨ ਲਾ ਲੇ।
ਠੀਕ ਆ। ਤੇ ਇੱਕ ਵਾਰੀ ਥਣ ਤੇ ਦਿਖਾ ਦਈਏ ਲਾਗੇ ਤੋਂ।
ਲੈ।
ਕਰੀਏ ਪਿੱਛੋਂ ਵੀ ਦੇਖ ਸਕਦੇ ਜੀ। ਇਹ ਆ ਵੀ ਉਤਰਾ ਹੈ ਜਿਹੜੀ ਫਿਕਸ ਜੇ ਬਹਾਨੇ ਦੀ ਆ।
ਥੋੜਾ ਜਿਹਾ ਕੈਮਰੇ ਤੋਂ ਏਡੀ ਡਰਦੀ, ਘਰ ਚੋਂ ਆਈ ਮੈਂ।
ਠੀਕ ਆ।
ਹਾਂਜੀ।
ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਆਹ ਗਾਂ ਜਿਹੜੀ ਤਾਜੀ ਸੂਈ ਬਿਲਕੁਲ, ਕੱਦ ਕਾਠ ਚੰਗਾ ਹੱਥ ਨਾਲ ਇਹਦਾ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਰਾਤ ਦੀ ਸੂਈ ਹੈ ਜੀ।
ਅੱਛਾ, ਕਿੰਨਾ ਕੁ ਦੁੱਧ ਭਰੀ ਜਾਊਗੀ?
ਹਾਂਜੀ। ਦੁੱਧ ਵੀਰ ਜੀ ਬਹੁਤਾ ਨਹੀਂ ਮਿਲਦਾ, ਕੋਈ 20-22 ਕਿਲੋ ਚਵਾ ਜੂਗੀ।
ਅੱਛਾ, 20-22 ਲੀਟਰ ਦੇ ਲੱਗ ਬੰਨੇ ਚਵਾਈ ਜਾਊਗੀ।
ਆਰਾਮ ਨਾਲ ਚਵਾ ਜੂਗੀ।
ਸੂਆ ਕਿੰਨਵਾਂ ਸੂਈ ਆ?
ਸੂਆ ਦੂਜਾ ਸੂਆ ਵੀ।
ਦੂਸਰਾ ਸੂਆ ਸੂਈ ਆ। ਥਣ ਇਹਦੇ ਵੀ ਦੇਖ ਸਕਦੇ, ਚੰਗੇ ਗੈਪ ਤੇ ਦੂਰ ਜਿਹੜਾ ਥਣ ਆ ਤੇ ਹਵਾਨੇ ਤੇ ਵੀ ਨਾੜਾਂ ਆਪਾਂ ਦੇਖ ਸਕਦੇ ਬਰੀਕ ਬਰੀਕ ਚੰਗੀਆਂ। ਚਲੋ ਲੈ ਜਾ ਫਿਰ। ਕੱਦ ਕਾਠ ਦਾ ਮੱਝ ਨਾਲੋਂ ਵੀ ਉੱਚਾ ਹੱਥ। ਇਹ ਆ ਵੀ ਹਲੇ ਅੱਜ ਹੀ ਸੂਈ ਉਹਦੇ ਕਰਕੇ ਨਵਾਈ ਨਹੀਂ ਆ। ਲੈ ਜਾ। ਬਾਕੀ ਹੈ ਚੰਗੇ ਰੰਗ ਰੂਪ ਦੀ ਆ, ਅਜੇ ਨਵਾਈ ਨਹੁਈ ਨਹੀਂ ਆ। ਤੇ ਆ ਜੇਰ ਵੀ ਜਿਹੜੀ ਇਹਨੇ ਪ੍ਰੋਪਰ ਪਾਤੀ ਆ, ਦੇਖ ਸਕਦੇ। ਬੱਚਾ ਕੀ ਆ ਗਿਆ ਵੀਰ ਜੀ ਮਗਰ? ਵੱਛਾ ਜੀ?
ਮਗਰ ਇਹਦੇ ਵੱਛਾ ਜੀ ਵੀਰ ਜੀ, ਵੱਛਾ ਜੀ।
ਮਗਰ ਇਹਦੇ ਵੱਛਾ ਆ ਗਿਆ ਕਾਲੇ ਰੰਗ ਦਾ। ਕਿੰਨਾ ਫਿਰ ਮੁੱਲ ਰੱਖੀ ਇਹਦਾ ਗਾਂ ਦਾ?
ਇਹਦਾ ਮੁੱਲ ਦੇ ਦਈਏ 75 ਦੀ ਦੇ ਦਈਏ ਜੀ।
ਕਰ ਦੋ ਥੋੜੀ ਬਹੁਤੀ ਛੋਟ ਹੋਰ।
70 ਦੀ ਦੇ ਦਾਂਗੇ।
ਅੱਛਾ, ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਨ।
ਬਾਕੀ ਮਾਨਤਾਨ ਕਰਾਂਗੇ ਖੁੱਲਾ, ਵੀਰ ਭਰਾ ਕੋਈ ਫੋਨ ਲਾਵੇ, ਖੁੱਲਾ ਮਾਨਤਾਨ ਕਰ ਦਾਂਗੇ ਜੀ।
ਠੀਕ ਆ, ਠੀਕ ਆ।
ਇਹ ਮਾੜੀਆਂ ਧਾਰਾਂ ਮਰਾ ਦਈਏ ਵੀਰ ਜੀ।
ਚਵਾ ਜਿਹੜਾ ਕਹਿੰਦੇ ਵੀ ਇਹਦਾ ਦਿਖਾ ਦਈਏ ਇੱਕ ਵਾਰੀ। ਸਾਡੇ ਬਿਲਕੁਲ ਖੱਟੇ ਰੰਗ ਦਾ ਬੋਲਾ ਹੀ ਆ ਜਿਹੜਾ। ਹਾਂ, ਠੀਕ ਹੈ। ਦੂਸਰੇ ਦੋ ਥਣਾਂ ਦਾ ਵੀ ਦਿਖਾ ਦਿਓ। ਹਾਂ, ਦੇਖ ਸਕਦੇ ਜੀ, ਮੋਟੀ ਧਾਰ ਆ ਜਿਹੜੀ। ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।